ਸਾਰਿਆਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਵੇਂ ਕਿ ਆਪਣਾ ਸਵਾਧਿਆਇ ਚੱਲ ਰਿਹਾ ਹੈ ਸੱਯਾਹਤੋ ਬਾਬਾ ਨਾਨਕ ਬੁੱਕ ਦਾ, ਤੇ ਆਪਾਂ ਪਹੁੰਚੇ ਹੋਏ ਹਾਂ ਇਹਦੇ 6ਵੇਂ ਅਧਿਆਇ ਤੇ। ਤੇ ਇਹਦੇ ਵਿੱਚ ਆਪਾਂ ਨੂੰ ਪ੍ਰਿਥੀਪਾਲ ਜੀ ਦੱਸ ਰਹੇ ਨੇ ਕੁਰਾਨ ਦੇ ਬਾਰੇ ਚ। ਕੱਲ੍ਹ ਦੇ ਵੀਡੀਓ 'ਚ ਉਹਨਾਂ ਨੇ ਦੱਸਿਆ ਸੀ, ਰਮਜ਼ਾਨ ਦੇ ਬਾਰੇ ਦੱਸਿਆ, ਰਮਜ਼ਾਨ ਰੋਜ਼ੇ ਕਿਹਨੂੰ ਕਿਹਾ ਜਾਂਦਾ ਹੈ, ਇਸਲਾਮ ਦੇ ਮੁੱਢਲੇ ਨਿਯਮ ਕੀ ਨੇ, ਸਿਧਾਂਤ ਕੀ ਨੇ, ਉਹਦੇ ਬਾਰੇ 'ਚ ਉਹਨਾਂ ਨੇ ਦੱਸਿਆ ਸੀ। ਤੇ ਅੱਜ ਆਪਾਂ ਜਾਣਦੇ ਹਾਂ, ਉਹ ਆਪਾਂ ਨੂੰ ਦੱਸ ਰਹੇ ਨੇ ਇਸਲਾਮ ਦੇ ਮੁੱਢਲੇ ਨਿਯਮਾਂ ਦੇ ਬਾਰੇ ਦੇ ਵਿੱਚ ਕਿ ਉਹ ਕੀ ਨੇ। ਕਹਿੰਦੇ ਕੁਰਾਨ ਦੇ ਅਨੁਸਾਰ ਇਸਲਾਮ ਦੇ ਇਹ ਵਾਲੇ ਮੁੱਢਲੇ ਨਿਯਮ ਨੇ, ਜਿਨ੍ਹਾਂ ਨੂੰ ਤਿੰਨ ਹਿੱਸਿਆਂ 'ਚੋਂ ਕਹਿੰਦੇ ਵੰਡਿਆ ਜਾ ਸਕਦਾ ਹੈ। ਪਹਿਲਾ ਧਾਰਮਿਕ, ਦੂਜਾ ਸਮਾਜਿਕ, ਤੀਜਾ ਆਰਥਿਕ। ਹੁਣ ਕਹਿੰਦੇ ਜਿਹੜਾ ਧਾਰਮਿਕ ਹੈ, ਧਾਰਮਿਕ ਤੌਰ ਤੇ ਜਿਹੜਾ ਧਰਮ ਕੁਰਾਨ ਮਜੀਦ ਨੇ ਕਹਿੰਦੇ ਮਨੁੱਖ ਜਾਤੀ ਨੂੰ ਦਿੱਤਾ, ਉਹਦਾ ਆਧਾਰ ਤਿੰਨ ਪੱਕੇ ਤੇ ਦ੍ਰਿੜ ਵਿਸ਼ਵਾਸ ਨੇ। ਪਹਿਲਾ ਤੌਹੀਦ, ਯਾਨੀ ਰੱਬ ਨੂੰ ਇੱਕ ਮੰਨਣਾ, ਕਿਸੇ ਹੋਰ ਮੂਰਤੀ ਜਾਂ ਦੇਵੀ ਦੇਵਤੇ ਨੂੰ ਉਸੇ ਇੱਕੋ ਇੱਕ ਅੱਲਾ ਦਾ ਸ਼ਰੀਕ ਜਾਂ ਸਾਂਝੀਦਾਰ ਨਾ ਬਣਾਉਣਾ। ਕਹਿੰਦੇ ਉਸੇ ਇੱਕ ਅੱਲਾ ਦੀ ਉਪਾਸਨਾ ਤੇ ਬੰਦਗੀ ਕਰਨਾ ਤੇ ਉਸੇ ਤੋਂ ਹੀ ਹਰ ਦੁਆ ਮੰਗਣਾ। ਇਹ ਕਹਿੰਦੇ ਤੌਹੀਦ ਸੰਸਾਰ ਦੇ ਸਾਰੇ ਪੈਗੰਬਰਾਂ ਤੇ ਨਬੀਆਂ ਦੀਆਂ ਸਿੱਖਿਆਵਾਂ ਦਾ ਮੂਲ ਆਧਾਰ ਰਹੀ ਹੈ। ਦੂਜਾ ਕਹਿੰਦੇ ਵਿਸ਼ਵਾਸ ਰਸਾਲਤ 'ਚ। ਰਸੂਲ, ਪੈਗੰਬਰ, ਨਬੀ ਉਹ ਵਿਅਕਤੀ ਹੈ ਕਹਿੰਦੇ ਜਿਹੜਾ ਰਸਾਲਤ ਦੇ ਪਦ ਤੇ ਨਿਯੁਕਤ ਹੋਵੇ। ਇਹਨਾਂ ਰਾਹੀਂ ਹੀ ਅੱਲਾ ਲੋਕਾਂ ਨੂੰ ਆਪਣਾ ਸਿੱਧਾ ਰਾਹ ਦਿਖਾਉਂਦਾ ਹੈ ਤੇ ਸੰਸਾਰ ਦੇ ਲੋਕਾਂ ਤੱਕ ਆਪਣਾ ਸੁਨੇਹਾ ਪਹੁੰਚਾਉਂਦਾ ਹੈ। ਇਸ ਲਈ ਕਹਿੰਦੇ ਇਸਲਾਮ 'ਚ ਹਰ ਮੁਸਲਮਾਨ ਰਸਾਲਤ 'ਚ ਪੂਰਨ ਵਿਸ਼ਵਾਸ ਰੱਖਦਾ ਹੈ ਤੇ ਰਸੂਲ ਦੇ ਕਹੇ ਹਰ ਸ਼ਬਦ ਨੂੰ ਅੱਲਾ ਦਾ ਫਰਮਾਨ ਮੰਨਦਾ ਹੈ ਤੇ ਉਹਦਾ ਪਾਲਣ ਕਰਦਾ ਹੈ। ਤੀਜਾ ਵਿਸ਼ਵਾਸ ਆਖ਼ਰਤ 'ਚ ਕਹਿੰਦੇ, ਭਾਵ ਪਰਲੋਕ ਦੇ ਵਿੱਚ ਦ੍ਰਿੜ ਵਿਸ਼ਵਾਸ। ਕੁਰਾਨ ਦੇ ਅਨੁਸਾਰ ਕਹਿੰਦੇ ਵਰਤਮਾਨ ਲੋਕਾਂ ਦੀ ਮਿਆਦ ਸੀਮਤ ਤੇ ਨਿਸ਼ਚਿਤ ਹੈ। ਇਸਲਾਮਿਕ ਜੀਵਨ ਜਿਉਣ ਵਾਲੇ ਦਾ ਇਹ ਪੱਕਾ ਵਿਸ਼ਵਾਸ ਹੈ ਕਿ ਇੱਕ ਸਮਾਂ ਆਊਗਾ ਜਦੋਂ ਇਸ ਸ੍ਰਿਸ਼ਟੀ ਦੀ ਵਿਵਸਥਾ ਖਿੰਡ-ਪੁੰਡ ਜਾਊਗੀ ਤੇ ਇਸ ਸੰਸਾਰ 'ਚ ਲੋਕਾਂ ਨੇ ਜਿਹੜਾ ਭਲਾ ਬੁਰਾ ਕੀਤਾ ਹੈ, ਉਸ ਦਾ ਅੱਲਾਹ ਹਿਸਾਬ ਕਿਤਾਬ ਲਊਗਾ ਤੇ ਉਹਨਾਂ ਦੇ ਭਵਿੱਖ ਦਾ ਫੈਸਲਾ ਕਰੂਗਾ। ਅਗਲਾ ਆ ਜਾਂਦਾ ਹੈ ਨਿਯਮ ਸਮਾਜਿਕ। ਕਹਿੰਦੇ ਸਮਾਜਿਕ ਤੌਰ ਤੇ ਅੱਲਾਹ ਦਾ ਆਪਣੇ ਆਗਿਆਕਾਰੀਆਂ ਭਾਵ ਮੁਸਲਮਾਨਾਂ ਲਈ ਇਹ ਫਰਮਾਨ ਹੈ, ਜਿਹਦੇ ਵਿੱਚ ਅੱਲਾਹ ਦੇ ਹੁਕਮ ਨੂੰ ਮੰਨਣ ਵਾਲਿਆਂ ਦਾ ਪੂਰਨ ਵਿਸ਼ਵਾਸ ਹੈ ਕਿ ਸਮੁੱਚੀ ਮਨੁੱਖ ਜਾਤੀ ਇੱਕ ਹੈ ਸਭ ਬਰਾਬਰ ਨੇ, ਸਭ ਦਾ ਇੱਕੋ ਹੀ ਮੂਲ ਹੈ। ਇੱਕ ਹੀ ਪੁਰਸ਼ ਤੇ ਇੱਕ ਹੀ ਇਸਤਰੀ ਕਰਕੇ ਪੂਰੀ ਮਨੁੱਖਤਾ ਹੋਂਦ ਦੇ ਵਿੱਚ ਆਈ ਹੈ। ਕਹਿੰਦੇ ਅਜੇ ਜਿੰਨੀਆਂ ਵੀ ਨਸਲਾਂ ਦੁਨੀਆ 'ਚ ਮਿਲਦੀਆਂ ਨੇ, ਉਹ ਅਸਲ 'ਚ ਇੱਕੋ ਹੀ ਮੁੱਢਲੀ ਨਸਲ 'ਚੋਂ ਅੱਡ-ਅੱਡ ਫੁੱਟੀਆਂ ਟਹਿਣੀਆਂ ਨੇ, ਜਿਹੜੀਆਂ ਇੱਕ ਹੀ ਮਾਂ ਤੇ ਇੱਕ ਹੀ ਪਿਓ ਤੋਂ ਸ਼ੁਰੂ ਹੁੰਦੀ ਹੈ, ਸ਼ੁਰੂ ਹੋਈ ਸੀ। ਕਹਿੰਦੇ ਅੱਲਾਹ ਫਰਮਾਉਂਦੇ ਨੇ ਕਿ ਆਪਣੇ ਮੂਲ ਪੱਖੋਂ ਇੱਕ ਹੋਣ ਦੇ ਬਾਵਜੂਦ ਤੁਹਾਡਾ ਜਾਤਾਂ ਗੋਤਾਂ 'ਚ ਵੰਡਿਆ ਜਾਣਾ ਇੱਕ ਸੁਭਾਵਿਕ ਗੱਲ ਸੀ, ਪਰ ਇਹ ਸੁਭਾਵਿਕ ਫਰਕ ਤੇ ਵਿਲੱਖਣਤਾ ਇਹ ਮੰਗ ਉੱਕਾ ਹੀ ਨਹੀਂ ਸੀ ਕਰਦੀ ਕਿ ਇਹਨਾਂ ਜਾਤਾਂ ਗੋਤਾਂ ਦੇ ਆਧਾਰ ਤੇ ਊਚ ਨੀਚ, ਸ਼੍ਰੇਸ਼ਠ, ਸ਼ੂਦਰ, ਸਵਰਨ, ਮਲੇਛ ਦੇ ਪੁਆੜੇ ਪਾਏ ਜਾਣ ਤੇ ਇੱਕ ਨਸਲ ਦੂਜੀ ਨਸਲ ਤੇ ਆਪਣੀ ਵਡਿਆਈ ਜਤਾਏ। ਅੱਲਾਹ ਨੂੰ ਕਹਿੰਦੇ ਬਿਲਕੁਲ ਪਸੰਦ ਨਹੀਂ ਕਿ ਇੱਕ ਰੰਗ ਦੇ ਲੋਕ ਦੂਜੇ ਰੰਗ ਦੇ ਲੋਕਾਂ ਨੂੰ ਹੀਣਾ ਸਮਝਣ ਤੇ ਇੱਕ ਕੌਮ ਦੂਜੀ ਕੌਮ ਤੇ ਉੱਚੇਪਣ ਦਾ ਪ੍ਰਗਟਾਵਾ ਕਰੇ। ਹੁਣ ਅਗਲਾ ਨਿਯਮ ਆ ਜਾਂਦਾ ਆਰਥਿਕ। ਕਹਿੰਦੇ ਕੁਰਾਨ ਦੇ ਅਨੁਸਾਰ ਇਸਲਾਮ ਭਾਈਚਾਰੇ ਤੇ ਰਾਜ ਦੀ ਆਰਥਿਕ ਨੀਤੀ ਦਾ ਇਹ ਮੁੱਢਲਾ ਨਿਯਮ ਹੈ ਕਿ ਧਨ ਦਾ ਫੇਰਾ ਤੋਰਾ ਪੂਰੇ ਸਮਾਜ 'ਚ ਆਮ ਹੋਣਾ ਚਾਹੀਦਾ। ਅੱਲਾਹ ਨੂੰ ਇਹ ਬਿਲਕੁਲ ਪਸੰਦ ਨਹੀਂ ਕਿ ਮਾਲ ਤੇ ਧਨ ਸਿਰਫ ਧਨੀ ਤੇ ਧਨਾਢ ਪੁਰਸ਼ਾਂ 'ਚ ਘੁੰਮਦਾ ਰਹੇ, ਜਿਸ ਨਾਲ ਅਮੀਰ ਦਿਨ ਪ੍ਰਤੀ ਦਿਨ ਵਧੇਰੇ ਅਮੀਰ ਹੋ ਜਾਣ ਤੇ ਗਰੀਬ ਦਿਨ ਬ ਦਿਨ ਹੋਰ ਗਰੀਬ ਹੋ ਜਾਣ। ਕਹਿੰਦੇ ਅੱਲਾਹ ਸਭ ਨੂੰ ਬਰਾਬਰਤਾ ਦੇ ਆਧਾਰ ਤੇ ਖੁਸ਼ਹਾਲ ਤੇ ਪ੍ਰਫੁੱਲਿਤ ਦੇਖਣਾ ਚਾਹੁੰਦੇ ਨੇ। ਇਸਲਾਮ ਦੇ ਵਿੱਚ ਜ਼ਕਾਤ ਦੇਣਾ ਹਰ ਮੁਸਲਿਮ ਲਈ ਲਾਜ਼ਮੀ ਕੀਤਾ ਹੈ। ਸਾਧ ਸੰਗਤ ਜੀ, ਇੱਥੇ ਜ਼ਕਾਤ ਕਹਿੰਦੇ ਨੇ ਜਿਵੇਂ ਆਪਾਂ ਦਸਵੰਧ ਕਹਿੰਦੇ ਹਾਂ ਕਿ ਆਪਣੀ ਆਮਦਨ ਦੇ ਵਿੱਚੋਂ ਕੁਝ ਹਿੱਸਾ ਆਪਾਂ ਧਾਰਮਿਕ ਤੌਰ ਤੇ ਜ਼ਰੂਰ ਖਰਚੀਏ। ਅੱਗੇ ਉਹ ਦੱਸਦੇ ਨੇ ਆਪਾਂ ਨੂੰ ਮੁਸਲਿਮ ਜਾਂ ਆਗਿਆਕਾਰੀ। ਕਹਿੰਦੇ ਮੁਸਲਿਮ ਦਾ ਮਤਲਬ ਹੈ ਆਗਿਆਕਾਰੀ। ਅਸਲ 'ਚ ਕਹਿੰਦੇ ਅੱਲਾਹ ਦੀ ਸਦਾ ਆਗਿਆ 'ਚ ਰਹਿਣ ਵਾਲਿਆਂ ਨੂੰ ਮੁਸਲਿਮ ਜਾਂ ਮੁਸਲਮਾਨ ਕਿਹਾ ਜਾਂਦਾ ਹੈ। ਇਹਨਾਂ ਲੋਕਾਂ ਦਾ ਕਹਿੰਦੇ ਇਸਲਾਮ ਦੇ ਵਿੱਚ ਪੱਕਾ ਵਿਸ਼ਵਾਸ ਹੈ। ਇਹ ਅੱਲਾਹ ਤੇ ਉਸ ਦੀਆਂ ਕੁਰਾਨ ਦੇ ਵਿੱਚ ਦਰਸਾਈਆਂ ਹਦਾਇਤਾਂ ਉੱਤੇ ਪੂਰਨ ਈਮਾਨ ਲਿਆਉਂਦੇ ਨੇ। ਇਹ ਪਵਿੱਤਰ ਕੁਰਾਨ ਪਹਿਲਾਂ ਨਾਜ਼ਲ ਹੋ ਚੁੱਕੀਆਂ ਕਿਤਾਬਾਂ ਕਹਿੰਦੇ ਤੌਰੇਤ, ਅੰਜੀਲ ਆਦਿ ਦੀ ਪੁਸ਼ਟੀ ਤੇ ਸਮਰਥਨ ਕਰਦਾ ਹੈ। ਤੌਰੇਤ ਕਹਿੰਦੇ ਇਬਰਾਨੀ ਭਾਸ਼ਾ ਦਾ ਸ਼ਬਦ ਹੈ, ਜਿਹਦੇ ਅਰਥ ਨੇ ਆਦੇਸ਼ ਤੇ ਕਾਨੂੰਨ। ਇਹ ਕਿਤਾਬ ਕਹਿੰਦੇ ਹਜ਼ਰਤ ਮੂਸਾ ਤੇ ਉਤਾਰੀ ਗਈ ਸੀ। ਤੇ ਅੰਜੀਲ ਯੂਨਾਨੀ ਭਾਸ਼ਾ ਦਾ ਸ਼ਬਦ ਹੈ, ਜਿਸ ਦਾ ਅਰਥ ਹੈ ਸ਼ੁਭ ਸੂਚਨਾ। ਤੇ ਇਸ ਕਿਤਾਬ 'ਚ ਹਜ਼ਰਤ ਈਸਾ ਮਸੀਹ ਅੱਲਾਹ ਦੇ ਸਰਵ ਸ਼ਕਤੀਮਾਨ ਤੇ ਸਰਵ ਕਲਾ ਸਮਰੱਥ ਹੋਣ ਦੀ ਸ਼ੁਭ ਸੂਚਨਾ ਸੰਸਾਰ ਦੇ ਲੋਕਾਂ ਨੂੰ ਦਿੰਦੇ ਨੇ। ਤੇ ਇਸੇ ਕਿਤਾਬ 'ਚ ਕਹਿੰਦੇ ਹਜ਼ਰਤ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਦੇ ਆਉਣ ਦੀ ਵੀ ਸੂਚਨਾ ਹੈ।
ਮੁਸਲਮਾਨ ਅੱਲਾਹ ਦੀ ਉਸ ਹਰ ਹਦਾਇਤ ਦੀ ਕਹਿੰਦੇ ਦ੍ਰਿੜਤਾ ਨਾਲ ਪਾਲਣਾ ਕਰਦੇ ਨੇ, ਜਿਹੜੀ ਇਬਰਾਹਿਮ, ਇਸਮਾਇਲ, ਇਸਹਾਕ, ਯਾਕੂਬ ਤੇ ਯਾਕੂਬ ਦੀ ਸੰਤਾਨ ਵੱਲ ਭੇਜੀ ਗਈ ਸੀ ਤੇ ਜੋ ਮੂਸਾ, ਈਸਾ ਤੇ ਦੂਜੇ ਸਭ ਪੈਗੰਬਰਾਂ ਨੂੰ ਅੱਲਾਹ ਵੱਲੋਂ ਦਿੱਤੀ ਗਈ ਸੀ। ਕੁਰਾਨ ਮਜੀਦ ਨੇ ਕਹਿੰਦੇ ਹਰ ਮੁਸਲਮਾਨ ਲਈ ਇਹ ਲਾਜ਼ਮੀ ਕਰ ਦਿੱਤਾ ਹੈ ਕਿ ਉਹ ਸਾਰੇ ਨਬੀਆਂ ਤੇ ਈਮਾਨ ਲਿਆਵੇ ਤੇ ਉਹਨਾਂ ਪ੍ਰਤੀ ਆਪਣੇ ਦਿਲ 'ਚ ਸ਼ਰਧਾ ਤੇ ਪ੍ਰੇਮ ਰੱਖੇ। ਇਸ ਲਈ ਕਹਿੰਦੇ ਮੁਸਲਿਮ ਉਹਨਾਂ ਸਾਰੇ ਨਬੀਆਂ ਤੇ ਪੈਗੰਬਰਾਂ ਦੇ ਵਿਚਕਾਰ ਕੋਈ ਭੇਦਭਾਵ ਨਹੀਂ ਵਰਤਦੇ ਤੇ ਸਦਾ ਆਪਣੇ ਜੀਵਨ 'ਚ ਅੱਲਾਹ ਦੇ ਆਗਿਆਕਾਰ ਬਣ ਕੇ ਰਹਿੰਦੇ ਨੇ। ਇਹ ਸਭ ਇੱਕੋ ਇੱਕ ਅੱਲਾਹ ਦੇ ਰੰਗ 'ਚ ਹੀ ਰੰਗੇ ਰਹਿੰਦੇ ਨੇ। ਮੁਸਲਮਾਨ ਦੀ ਨਜ਼ਰ ਦੇ ਵਿੱਚ ਕਹਿੰਦੇ ਸੰਸਾਰ ਦੀਆਂ ਸਮੂਹ ਵਸਤੂਆਂ, ਸੂਰਜ, ਚੰਦ, ਨਛੱਤਰ, ਹਵਾਵਾਂ, ਦਰਿਆ, ਸਮੁੰਦਰ, ਪਹਾੜ, ਆਕਾਸ਼, ਧਰਤੀ ਸਭ ਮੁਸਲਿਮ ਨੇ, ਕਿਉਂਕਿ ਇਹ ਸਭ ਅੱਲਾਹ ਦੇ ਹੁਕਮਾਂ ਦੇ ਪਾਲਨ ਦੇ ਵਿੱਚ ਲੱਗੀਆਂ ਹੋਈਆਂ ਨੇ। ਸਾਰੇ ਮੁਸਲਮਾਨ ਮੁਹੰਮਦ ਸਾਹਿਬ ਦੇ ਕੁਰਾਨ ਰਾਹੀਂ ਦਰਸਾਏ ਰਾਹ ਤੇ ਚੱਲ ਕੇ ਆਪਣਾ ਜੀਵਨ ਬਿਤਾਉਂਦੇ ਨੇ। ਇਹ ਜਿੱਥੇ ਵੀ ਹੋਣ, ਹਰ ਹਾਲਤ ਦੇ ਵਿੱਚ ਹਰ ਦਿਨ ਪੰਜ ਵਾਰ ਸਤਿਕਾਰ ਵਾਲੀ ਮਸੀਤ ਵੱਲ ਮੂੰਹ ਕਰਕੇ ਨਮਾਜ਼ ਕਾਇਮ ਕਰਦੇ ਨੇ ਤੇ ਡੰਡੌਤ ਬੰਦਨਾ ਕਰਕੇ ਅੱਲਾਹ ਦੀਆਂ ਵਡਿਆਈਆਂ ਦੀ ਉਸਤਤ ਕਰਦੇ ਨੇ। ਇਹ ਇੱਕੋ ਇੱਕ ਅੱਲਾਹ ਤੋਂ ਛੁੱਟ ਕਿਸੇ ਹੋਰ ਦੇਵੀ ਦੇਵਤੇ ਜਾਂ ਮੂਰਤੀ ਆਦਿ ਦੀ ਬੰਦਗੀ ਨਹੀਂ ਕਰਦੇ। ਆਖ਼ਰਤ ਭਾਵ ਕਿਆਮਤ ਦੇ ਦਿਹਾੜੇ 'ਚ ਇਹਨਾਂ ਦਾ ਅਟਲ ਵਿਸ਼ਵਾਸ ਹੈ। ਇਹ ਆਪਣਾ ਜੀਵਨ ਅੱਲਾਹ ਦੇ ਦਰਸਾਏ ਸਿੱਧੇ ਰਾਹ ਭਾਵ ਨਿਮਰਤਾ, ਸੱਚਾਈ ਤੇ ਇਨਸਾਫ ਦੇ ਸਿਧਾਂਤਾਂ ਤੇ ਆਧਾਰਿਤ ਬਿਤਾਉਂਦੇ ਨੇ। ਇਹ ਜ਼ਕਾਤ ਦਿੰਦੇ ਨੇ, ਹਰ ਸਾਲ ਰਮਜ਼ਾਨ ਦੇ ਮਹੀਨੇ ਰੋਜ਼ੇ ਰੱਖਦੇ ਨੇ। ਇਹ ਆਪਣੇ ਮਾਂ-ਬਾਪ, ਸਾਕ ਸੰਬੰਧੀਆਂ, ਯਤੀਮਾਂ ਤੇ ਮੁਹਤਾਜਾਂ ਨਾਲ ਸੋਹਣਾ ਵਿਹਾਰ ਕਰਦੇ ਨੇ ਤੇ ਇਹ ਸ਼ੈਤਾਨ ਦੇ ਦਰਸਾਏ ਰਾਹ ਤੇ ਨਹੀਂ ਚੱਲਦੇ ਤੇ ਉਸ ਨੂੰ ਆਪਣਾ ਖੁੱਲ੍ਹਾ ਦੁਸ਼ਮਣ ਮੰਨਦੇ ਨੇ ਤੇ ਇਸ ਧਰਤੀ ਤੋਂ ਸ਼ੈਤਾਨ ਨੂੰ ਜੜ੍ਹੋਂ ਖਤਮ ਕਰਨ ਲਈ ਸਦਾ ਜਹਾਦ ਕਰਨ ਵਾਸਤੇ ਤਿਆਰ ਰਹਿੰਦੇ ਨੇ। ਮੁਸਲਮਾਨ ਦਾ ਕਹਿੰਦੇ ਅਟਲ ਵਿਸ਼ਵਾਸ ਹੈ ਕਿ ਅੱਲਾਹ ਦੇ ਹੁਕਮ ਚੱਲਣ ਵਾਲਿਆਂ, ਮਤਲਬ ਆਗਿਆਕਾਰੀਆਂ ਦਾ ਟਿਕਾਣਾ ਜਿਹੜਾ ਉਹ ਜੰਨਤ ਹੋਊਗਾ ਤੇ ਸ਼ੈਤਾਨ ਭਾਵ ਅੱਲਾਹ ਦੇ ਵਿਰੋਧੀਆਂ ਨੂੰ ਜਹੰਨਮ ਯਾਨੀ ਨਰਕ ਦੇ ਵਿੱਚ ਸੁੱਟ ਦਿੱਤਾ ਜਾਊਗਾ। ਤੇ ਅੱਗੇ ਹੁਣ ਸਾਨੂੰ ਸੈਯਦ ਪ੍ਰਿਥੀਪਾਲ ਸਿੰਘ ਜੀ ਦੱਸ ਰਹੇ ਨੇ ਸ਼ੈਤਾਨ ਦੇ ਬਾਰੇ ਚ ਕਿ ਸ਼ੈਤਾਨ ਕੌਣ ਹੁੰਦਾ ਹੈ। ਕਹਿੰਦੇ ਸ਼ੈਤਾਨ ਦੇ ਸ਼ਬਦੀ ਅਰਥ ਨੇ ਧੋਖੇਬਾਜ਼, ਕੁਫਰ ਤੋਲਣ ਵਾਲਾ, ਬਾਗੀ, ਬੇਰਹਿਮ, ਤੇਜ਼ ਤਿੱਖੇ ਸੁਭਾਅ ਵਾਲਾ, ਲੋਕਾਂ ਨੂੰ ਸਿੱਧੇ ਰਾਹ ਤੋਂ ਭਟਕਾ ਕੇ ਕੁਰਾਹੇ ਪਾਉਣ ਵਾਲਾ ਇਬਲੀਸ ਜਿੰਨ।
ਕਹਿੰਦੇ ਇਹ ਮਾੜੇ ਗੁਣ ਕਿਸੇ ਜਿੰਨ 'ਚ ਵੀ ਹੋ ਸਕਦੇ ਨੇ ਤੇ ਮਨੁੱਖ ਦੇ ਵਿੱਚ ਵੀ। ਇਬਲੀਸ ਕਹਿੰਦੇ ਫਰਿਸ਼ਤਾ ਨਹੀਂ ਸੀ। ਫਰਿਸ਼ਤੇ ਤਾਂ ਜਮਾਂਦਰੂ ਹੀ ਅੱਲਾਹ ਦੇ ਆਦੇਸ਼ਾਂ ਤੇ ਹੁਕਮਾਂ ਚੱਲਣ ਵਾਲੇ ਆਗਿਆਕਾਰੀ ਨੇ। ਪਰ ਇਬਲੀਸ ਉਹ ਜਿੰਨ ਸੀ ਜਿਹਨੇ ਅੱਲਾਹ ਦੇ ਆਦੇਸ਼ ਦੀ ਉਲੰਘਣਾ ਕਰਕੇ ਹਜ਼ਰਤ ਆਦਮ ਦੇ ਅੱਗੇ ਝੁਕਣ ਤੋਂ ਨਾਂਹ ਕਰ ਦਿੱਤੀ ਤੇ ਫਿਰ ਇਹ ਨਿਸ਼ਚਾ ਕੀਤਾ ਕਿ ਉਹ ਆਦਮ ਦੀ ਸੰਤਾਨ ਨੂੰ ਸੱਚੇ ਰਾਹ ਤੋਂ ਰੋਕਣ ਦਾ ਯਤਨ ਸਦਾ ਕਰਦਾ ਰਹੂਗਾ। ਇਸ ਲਈ ਕਹਿੰਦੇ ਇਬਲੀਸ ਨੂੰ ਹਮੇਸ਼ਾ ਸ਼ੈਤਾਨ ਸਮਝਿਆ ਜਾਂਦਾ ਹੈ। ਅੱਲਾਹ ਨੇ ਕਹਿੰਦੇ ਜਦੋਂ ਆਦਮੀ ਨੂੰ ਮਿੱਟੀ ਦੇ ਗਾਰੇ ਤੋਂ ਬਣਾਇਆ, ਉਸ ਵੇਲੇ ਅੱਲਾਹ ਨੇ ਫਰਿਸ਼ਤਿਆਂ ਤੇ ਇਬਲੀਸ ਜਿੰਨ ਨੂੰ ਕਿਹਾ ਕਿ ਮੈਂ ਮਿੱਟੀ ਤੋਂ ਇੱਕ ਮਨੁੱਖ ਦੀ ਰਚਨਾ ਕਰਨ ਵਾਲਾ, ਫੇਰ ਮੈਂ ਜਦੋਂ ਉਹਨੂੰ ਪੂਰੀ ਤਰ੍ਹਾਂ ਬਣਾ ਦਿਆਂ ਤੇ ਉਹਦੇ 'ਚ ਆਪਣੀ ਰੂਹ ਪਾ ਦਿਆਂ, ਤਾਂ ਤੁਸੀਂ ਸਾਰੇ ਉਹਦੇ ਅੱਗੇ ਸਿਜਦਾ ਕਰਨਾ। ਜਦੋਂ ਕਹਿੰਦੇ ਅੱਲਾਹ ਨੇ ਐਵੇਂ ਕੀਤਾ ਤਾਂ ਫਰਿਸ਼ਤੇ ਸਿਜਦੇ 'ਚ ਮਨੁੱਖ ਦੇ ਅੱਗੇ ਡਿੱਗ ਪਏ, ਪਰ ਇਬਲੀਸ ਜਿੰਨ ਆਪਣੇ ਸ਼ੈਤਾਨੀ ਮਾੜੇ ਗੁਣਾਂ ਸਦਕਾ ਤੇ ਆਪਣੀ ਵਡਿਆਈ ਦੇ ਹੰਕਾਰ 'ਚ ਆ ਕੇ ਉਹਨੇ ਅੱਲਾਹ ਦੇ ਹੁਕਮ ਨੂੰ ਮੰਨਣ ਤੋਂ ਇਨਕਾਰ ਕਰਤਾ ਤੇ ਬਾਗੀ ਹੋ ਗਿਆ ਤੇ ਕਹਿੰਦਾ, ਮੈਂ ਮਿੱਟੀ ਤੋਂ ਬਣਾਏ ਹੋਏ ਮਨੁੱਖ ਨਾਲੋਂ ਚੰਗਾ, ਕਿਉਂਕਿ ਮੈਨੂੰ ਅੱਗ ਤੋਂ ਬਣਾਇਆ ਗਿਆ ਹੈ। ਤਾਂ ਕਹਿੰਦੇ ਅੱਲਾਹ ਤਾਲਾ ਨੂੰ ਇਬਲੀਸ ਦੀ ਇਹ ਗੱਲ ਚੰਗੀ ਨਹੀਂ ਲੱਗੀ। ਅੱਲਾਹ ਨੇ ਇਬਲੀਸ ਨੂੰ ਫਟਕਾਰ ਪਾਈ ਤੇ ਉੱਥੋਂ ਕੱਢਤਾ। ਇਬਲੀਸ ਨੇ ਕਹਿੰਦੇ ਆਪਣੀ ਬੇਇੱਜ਼ਤੀ ਮਹਿਸੂਸ ਕੀਤੀ ਫਿਰ ਤੇ ਉੱਥੋਂ ਜਾਂਦੇ ਹੋਏ ਨੇ ਕਿਹਾ ਵੀ ਮੈਂ ਪ੍ਰਣ ਕਰਦਾ ਵੀ ਅੱਜ ਤੋਂ ਮੈਂ ਆਦਮਜ਼ਾਦ 'ਚ ਅਜਿਹੇ ਸ਼ੈਤਾਨੀ ਔਗੁਣ ਪੈਦਾ ਕਰੂੰਗਾ ਤੇ ਉਹਨਾਂ ਨੂੰ ਅਜਿਹੇ ਵਹਿਮਾਂ ਤੇ ਭਰਮਾਂ 'ਚ ਪਾਊਂਗਾ ਕਿ ਹੇ ਰੱਬਾ, ਉਹ ਸਾਰੇ ਤੇਰੇ ਤੋਂ ਬਾਗੀ ਹੋ ਜਾਣਗੇ ਤੇ ਤੇਰੇ ਬਰਾਬਰ ਹੋਰ ਇਸ਼ਟਾਂ ਦੀ ਪੂਜਾ ਕਰਨਗੇ ਤੇ ਬੇਰਹਿਮ, ਧੋਖੇਬਾਜ਼, ਝੂਠੇ ਤੇ ਤਿੱਖੇ ਤੱਤੇ ਸੁਭਾਅ ਵਾਲੇ ਹੋਣਗੇ, ਜੋ ਹੇ ਰੱਬਾ ਤੇਰੇ ਦਰਸਾਏ ਸੱਚੇ ਰਾਹ ਤੋਂ ਉਲਟ ਚੱਲਣਗੇ। ਇਸ ਤਰ੍ਹਾਂ ਕਹਿੰਦੇ ਉਸ ਦਿਨ ਤੋਂ ਇਬਲੀਸ ਜਿੰਨ ਨੇ ਆਪਣੇ ਕੀਤੇ ਪ੍ਰਣ ਦੇ ਅਨੁਸਾਰ ਸੰਸਾਰ ਦੇ ਵਿੱਚ ਅੱਲਾਹ ਦੇ ਦਰਸਾਏ ਸੱਚੇ ਰਾਹ ਤੇ ਚੱਲਣ ਵਾਲਿਆਂ ਵਿਰੁੱਧ ਇੱਕ ਉਹ ਧੜਾ ਖੜ੍ਹਾ ਕਰਤਾ ਜਿਹਨੂੰ ਸ਼ੈਤਾਨ ਕਿਹਾ ਜਾਂਦਾ ਹੈ। ਸ਼ੈਤਾਨ ਕਹਿੰਦੇ ਉਹ ਲੋਕ ਨੇ ਜੋ ਅੱਲਾਹ ਦੀ ਹੋਂਦ ਤੇ ਹਸ਼ਰ ਦੇ ਦਿਹਾੜੇ 'ਚ ਵਿਸ਼ਵਾਸ ਨਹੀਂ ਰੱਖਦੇ। ਇਹਨਾਂ ਦਾ ਕੰਮ ਮਨੁੱਖਤਾ ਨੂੰ ਕੁਰਾਹੇ ਪਾਉਣਾ, ਗਲਤ ਤੇ ਅਸ਼ਲੀਲ ਕੰਮਾਂ ਤੇ ਗੱਲਾਂ 'ਚ ਫਸਾਉਣਾ ਹੈ। ਇਹ ਸ਼ਰਾਬ, ਜੂਏ ਤੇ ਹੋਰ ਭੈੜੀਆਂ ਆਦਤਾਂ ਰਾਹੀਂ ਸਮਾਜ 'ਚ ਇੱਕ ਦੂਜੇ ਵਿਰੁੱਧ ਵਿਰੋਧ ਪੈਦਾ ਕਰਦੇ ਨੇ ਤੇ ਅੱਲਾਹ ਦੇ ਸਿਮਰਨ ਤੇ ਨਮਾਜ਼ ਤੋਂ ਰੋਕਦੇ ਨੇ। ਇਹ ਲੋਕਾਂ ਨੂੰ ਭਰਮਾਂ ਵਹਿਮਾਂ 'ਚ ਪਾ ਕੇ ਅੱਲਾਹ ਦੇ ਦਰਸਾਏ ਸਿੱਧੇ ਰਾਹ ਤੇ ਚੱਲਣ ਤੋਂ ਹਮੇਸ਼ਾ ਰੋਕਦੇ ਨੇ। ਇਸ ਲਈ ਕਹਿੰਦੇ ਅੱਲਾਹ ਨੇ ਫਰਮਾਇਆ ਵੀ ਸ਼ੈਤਾਨ ਇਨਸਾਨੀਅਤ ਦਾ ਖੁੱਲ੍ਹਾ ਦੁਸ਼ਮਣ ਹੈ।
ਤੇ ਹਦਾਇਤ ਕੀਤੀ ਕਿ ਲੋਕ ਸ਼ੈਤਾਨ ਨੂੰ ਆਪਣਾ ਦੁਸ਼ਮਣ ਸਮਝਣ ਤੇ ਇਸ ਦੇ ਵਿਰੁੱਧ ਜਹਾਦ, ਮਤਲਬ ਜੰਗ ਲਈ ਸਦਾ ਤਿਆਰ ਰਹਿਣ ਤੇ ਸ੍ਰਿਸ਼ਟੀ ਤੋਂ ਸ਼ੈਤਾਨਾਂ ਦੀ ਹੋਂਦ ਨੂੰ ਸਦਾ ਲਈ ਖਤਮ ਕਰਕੇ ਅੱਲਾਹ ਦੇ ਦਰਸਾਏ ਧਰਮ ਨੂੰ ਪੁਖਤਾ ਤੌਰ ਤੇ ਸਥਾਪਿਤ ਕਰਨ। ਕਹਿੰਦੇ ਅੱਲਾਹ ਨੇ ਅੱਗੇ ਫਰਮਾਇਆ ਕਿ ਸ਼ੈਤਾਨ ਦੇ ਸਾਰੇ ਵਾਅਦੇ ਛਲ ਕਪਟ ਤੋਂ ਛੁੱਟ ਹੋਰ ਕੁਛ ਨਹੀਂ, ਤੇ ਇਹਨਾਂ ਲੋਕਾਂ ਦਾ ਜਿਹੜਾ ਟਿਕਾਣਾ ਹੈ ਸ਼ੈਤਾਨ ਲੋਕਾਂ ਦਾ, ਇਹ ਸਿਰਫ ਨਰਕ ਹੈ। ਤਾਂ ਸਾਧ ਸੰਗਤ ਜੀ, ਇੱਥੇ ਹੀ ਆਪਣਾ ਅੱਜ ਦਾ ਸਵਾਧਿਆਇ ਆਪਾਂ ਸਮਾਪਤ ਕਰਦੇ ਹਾਂ। ਤੁਹਾਨੂੰ ਕਿੱਦਾਂ ਦਾ ਲੱਗਿਆ ਜ਼ਰੂਰ ਦੱਸਣਾ। ਮੈਨੂੰ ਇੰਨੇ ਪਿਆਰ ਨਾਲ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਲਦੀ ਹੀ ਆਪਾਂ ਫੇਰ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।